ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੇਜ਼ਰ ਕਰਾਹ ਰਾਤ ਰਹਿ ਗਿਆ ਸੀ ਜੀ, ਪਤਾ ਨਹੀਂ ਖਰੇ ਬੈਟਰੀ ਦੇ ਵਿੱਚ ਕੋਈ ਪ੍ਰੋਬਲਮ ਪੈ ਗਈ ਆ, ਤੇ ਪਰਸੋਂ ਆਏ ਕਰਾਉਣ ਤਾਂ ਉਦਣ ਬੈਟਰੀ ਹੋ ਗਈ ਲੋ। ਕੱਲ੍ਹ ਫੇਰ ਚਾਰਜ 'ਤੇ ਲਾਈ ਤੇ ਕੱਲ੍ਹ ਆ ਕੇ ਲੱਗੇ ਕਰਨ ਤਾਂ ਥੋੜ੍ਹਾ ਜਿਹਾ ਰਹਿ ਗਿਆ ਕੰਮ ਇੱਥੇ, ਆਹ ਇੰਨਾ ਕੁ ਰਹਿ ਗਿਆ ਸੀਗਾ ਇੱਥੇ, ਤੇ ਇੱਕ ਉਹ ਪਰਲਾ ਖੇਤ ਪਾੜ ਪਾਉਣੀ ਆ, ਉਹ ਰਹਿ ਗਿਆ ਰੀਣਕ। ਡੇਢ ਕੁ ਘੰਟੇ, ਦੋ ਘੰਟੇ ਦਾ ਲਾ ਲਓ ਜਾਂ ਡੇਢ ਘੰਟੇ ਦਾ ਕੰਮ ਰਹਿੰਦਾ ਸੀ ਤੇ ਬੈਟਰੀ ਫੇਰ ਲੋ ਹੋ ਗਈ। ਉਹ ਮੈਂ ਕਿਹਾ ਸ਼ਾਇਦ ਚਾਰਜ ਨਹੀਂ ਲਾਈ, ਫੇਰ ਅੱਜ ਆਪ ਦੇਖ ਕੇ ਚਾਰਜ ਚੂਰਜ ਲਵਾਈ। ਮੈਂ ਫੋਨ ਕੀਤਾ ਹੈਗਾ ਤੇ ਫੋਨ ਕਰਕੇ ਤੇ ਪਹਿਲਾਂ ਰਾਤ ਚਾਰਜ 'ਤੇ ਲਵਾਈ, ਉਹੋ ਹੀ ਉਹ ਕਿਸੇ ਨੇ ਚਾਰਜ ਤੋਂ ਫੇਰ ਲਾ ਦਿੱਤੀ ਰਾਤ। ਉਹ ਸਵੇਰੇ ਫੇਰ ਫੋਨ ਕੀਤਾ, ਫੇਰ ਚਾਰਜ 'ਤੇ ਲਵਾਈ, ਤੇ ਹੁਣ ਅੱਜ ਲੈ ਕੇ ਆਇਆ, ਹੁਣ ਲੱਗੇ ਆ ਕਰਨ ਲੇਜ਼ਰ। ਉਹ ਬੈਟਰੀ ਤੋਂ ਬਿਨਾਂ ਫੇਰ ਚੱਲਦਾ ਨਹੀਂ, ਦੋ ਬੈਟਰੀਆਂ, ਇੱਕ ਖਰਾਬ ਹੋ ਗਈ ਆ ਬੈਟਰੀ। ਇਹ ਵੀ ਕਿਸੇ ਨੇ ਖੜੀ ਸੀਗੀ ਤਾਂ ਉਹਨਾਂ ਦੇ ਕੋਲੋਂ ਆਈ ਆ, ਪਤਾ ਨਹੀਂ ਖਰੇ ਆਪਣੀ ਬੈਟਰੀ ਉਹਨੇ ਦੇ ਦਿੱਤੀ ਆ, ਕੀ ਚੱਕਰ ਆ, ਬੈਟਰੀ ਜ਼ਿਆਦਾ ਚਿਰ ਕੱਢਦੀ ਨਹੀਂ, ਨਾ ਹੋਊ ਤਾਂ ਫਿਰ ਨਵੀਆਂ ਲਿਆਉਣੀਆਂ ਪੈਣੀਆਂ ਬੈਟਰੀਆਂ। ਲਓ ਜੀ, ਚੱਲ ਪਿਆ ਲੇਜ਼ਰ। ਰਾਤ ਬੈਟਰੀ ਲੋ ਹੋ ਗਈ ਸੀਗੀ, ਪਤਾ ਨਹੀਂ ਉਹਨਾਂ ਨੇ ਚਾਰਜ ਤੇ ਨਹੀਂ ਲਾਈ, ਕਿੱਦਾਂ ਹੋਈ ਸੀਗੀ। ਅੱਜ ਹੁਣ ਚਾਰਜ ਚੂਰਜ ਕਰਕੇ ਲਿਆਂਦਾ ਆ, ਪਰ ਰਹਿ ਗਿਆ ਥੋੜ੍ਹਾ ਜਿਹਾ ਹੀ ਕਰਾਉਣ ਵਾਲਾ, ਹੋਇਆ ਹੀ ਆ ਫਾਈਨਲ, ਆ ਲਾਸਟ ਹੀ ਆ ਇਹਨੂੰ ਜਿਹੜਾ ਕਰਦੇ ਹੁੰਦੇ ਜ਼ੀਰੋ ਜ਼ੀਰੋ। ਤੇ ਇੱਧਰਲੇ ਸਾਈਡ ਹੈਗਾ ਥੋੜ੍ਹੀ ਜਿਹੀ ਧੂੜੀ, ਉਹ ਹੁਣ ਧੋਈ ਜਾਂਦਾ ਟਰੈਕਟਰ, ਤੇ ਪਰਲੇ ਬੰਨੇ ਨੂੰ ਥੋੜ੍ਹਾ ਜਿਹਾ ਫਰਕ ਆ, ਉੱਧਰ ਨੂੰ ਨੀਵਾਂ ਆ ਥੋੜ੍ਹਾ, ਤੇ ਹੋ ਜਾਣਾ ਇਸ ਵਾਰ ਦੇ ਵਿੱਚ ਬਰਾਬਰ ਜ਼ੀਰੋ ਜ਼ੀਰੋ ਹੋ ਜਾਣਾ ਇਸ ਵਾਰ 'ਚ। ਲੱਗੇ ਆ, ਬਾਕੀ ਡੇਢ ਕੁ ਘੰਟੇ ਦਾ ਕੰਮ ਆ, ਹੋ ਜਾਣਾ ਆ। ਲਓ ਜੀ, ਆ ਗੰਨੇ ਦਾ ਲਾਈਆਂ ਸੀ ਮੈਂ ਕਰਮਾਂ, ਇਹ ਟੋਟਲ ਕਰਮਾਂ ਹੈਗੀਆਂ ਆ ਇਕੱਤੀ। ਇਕੱਤੀਆਂ ਦੇ ਵਿੱਚੋਂ ਦੋ ਕਰਮਾਂ ਜਿਹੜਾ ਵੱਢਿਆ ਆ ਗੰਨਾ ਗੁੜ ਵਾਸਤੇ, ਉਨੱਤੀ ਕਰਮਾਂ ਰਹਿ ਗਈਆਂ, ਤੇ ਦੂਏ ਬੰਨੇ ਨੂੰ ਹੈਗੀਆਂ ਸੋਲਾਂ ਕਰਮਾਂ। ਤੇ ਇਹ ਜਦੋਂ ਬਣਾਉਂਦੇ ਆ ਤਾਂ ਤਕਰੀਬਨ ਢਾਈ ਕਨਾਲ ਜਗ੍ਹਾ ਬਣਦੀ ਆ। ਢਾਈਆਂ ਕਨਾਲਾਂ ਦੇ ਵਿੱਚੋਂ ਗੰਨਾ ਹੋਇਆ ਜੀ ਇੱਕ ਸੌ ਉਣਾਨਵੇਂ ਕੁਆਂਟਲ ਸੱਤਰ ਕਿੱਲੋ, ਕਹਿੰਦਾ ਵਾ ਇੱਕ ਸੌ ਨੱਬੇ ਕੁਆਂਟਲ ਹੀ ਹੋ ਗਿਆ ਗੰਨਾ। ਤੇ ਉਸ ਹਿਸਾਬ ਨਾਲ ਜਦੋਂ ਆਪਾਂ ਖੇਤ ਦਾ ਬਣਾਉਂਦੇ ਆ ਤੇ ਖੇਤ ਦਾ ਗੰਨਾ ਬਣਦਾ ਹੈਗਾ ਆ ਛੇ ਸੌ ਅੱਠ ਕੁਆਂਟਲ। ਤੇ ਬਾਕੀ ਇੱਦਾਂ ਹੋ ਸਕਦਾ ਵੀ ਕਰਮਾਂ ਦਾ ਹਿਸਾਬ ਕਰਨ 'ਚ ਮੇਰੇ ਕੋਲ ਭੁਲੇਖਾ ਹੋਵੇ ਤੇ ਉਹਦੇ ਲਈ ਮਾਫੀ। ਆਪ ਬਣਾ ਲਿਓ ਸੋਲਾਂ ਗੁਣਾ ਉਨੱਤੀ ਕਰਕੇ ਤੇ ਉਹਨੂੰ ਬਣਾ ਲਿਓ ਕਿੰਨਾ ਬਣਦਾ ਥਾਂ। ਮੇਰੇ ਹਿਸਾਬ ਨਾਲ ਇਕਵੰਜਾ ਕੁ ਮਰਲੇ ਥਾਂ ਬਣਨਾ ਆ, ਪੰਜਾਹ ਇਕਵੰਜਾ ਇੱਥੇ ਕੁ ਬਣਨਾ ਆ। ਤੇ ਉਹ ਬਣਾ ਲਿਓ ਤੇ ਦੇਖ ਲਿਓ ਉਹਦਾ ਝਾੜ ਨਿਕਲਿਆ। ਕਿਸੇ ਨੇ ਕਮੈਂਟ ਕੀਤਾ ਸੀ ਵੀਰ ਨੇ, ਪੁੱਛਦਾ ਵੀ ਔਸਤ ਕੀ ਆਈ ਆ। ਤੇ ਲੱਗੇ ਆ ਲੇਜ਼ਰ ਕਰਾਹ ਕਰਨ, ਤੇ ਥੋੜਾ ਜਿਹਾ ਬੈਟਰੀ 'ਚ ਦਿੱਕਤ ਸੀਗੀ ਇਹਦੇ ਟਰੈਕਟਰ ਦੇ, ਦੂਆ ਜਿਹੜਾ ਮਗਰਲੇ ਬੰਨੇ ਲੇਜ਼ਰ ਕਰਾਹ ਦਾ। ਕੱਲ ਲੱਗੇ ਸੀਗੇ ਕਰਨ ਤਾਂ ਕੱਲ ਵੀ ਬੈਟਰੀ ਵਿੱਚੋਂ ਹੀ ਲੋ ਹੋ ਗਈ ਤੇ ਛੱਡਣਾ ਪੈ ਗਿਆ ਸੀ ਥੋੜਾ ਜਿਹਾ ਕੰਮ। ਅੱਜ ਵੀ ਪਰਸੋਂ ਲੱਗੇ ਕਰਨ ਤਾਂ ਪਰਸੋਂ ਵੀ ਵਿੱਚੋਂ ਬੈਟਰੀ ਜਿਹੜੀ ਉਹ ਕਿਸੇ ਨੇ ਖੜਿਆ ਹੈਗਾ ਤੇ ਲੋ ਹੋ ਗਈ, ਉਦਣ ਵੀ ਨਹੀਂ ਹੋਇਆ। ਉਹ ਮੇਰਾ ਖਿਆਲ ਜਿੱਥੇ ਲਾਉਂਦੇ ਉੱਥੇ ਘਰੇ ਸ਼ੂ ਹਿਲਦਾ ਸੀ ਕਿੱਦਾਂ ਸੀਗਾ, ਤੇ ਉਹ ਚਾਰਜ ਨਹੀਂ ਹੋਈ। ਅੱਜ ਫਿਰ ਰਾਤ ਵੀ ਚਾਰਜ ਤੇ ਲਾਈ ਸੀਗੀ, ਉਹ ਸਵੇਰੇ ਬੰਦ ਹੋਈ ਸੀ, ਸਵੇਰੇ ਫੇਰ ਉਹਨੂੰ ਚਾਰਜ ਤੇ ਲਾਇਆ ਤਾਂ ਹੁਣ ਚਾਰਜ ਕਰਕੇ ਲਿਆਂਦੀ ਆ ਤੇ ਲੱਗੇ ਆ ਹੁਣ। ਅੱਗੇ ਵੀ ਲੱਗਾ ਸੀਗਾ, ਵਿੱਚ ਪ੍ਰਾਹੁਣੇ ਆ ਗਏ ਸੀ ਘਰੇ, ਘਰ ਨੂੰ ਚਲ ਗਿਆ ਤੇ ਹੁਣ ਆਇਆ ਦੁਬਾਰਾ ਤਾਂ ਘੰਟਾ ਕੁ ਲੱਗਣਾ ਆ, ਘੰਟੇ ਕੁ 'ਚ ਕਰ ਦੇਣਾ, ਅੱਜ ਹੋ ਜਾਣਾ ਆ ਸਾਰਾ ਲੇਜ਼ਰ। ਤੇ ਠੀਕ ਆ, ਦਿਖਾਉਣੇ ਜਿੱਦਾਂ ਚੱਲਦਾ ਕੰਮ, ਕਰ ਲਈਏ ਚਾਲੂ। ਲਾ ਹਟਿਆ ਅੱਗੇ ਵੀ ਘੰਟਾ ਡੇਢ ਘੰਟਾ ਮੈਂ, ਤੇ ਨਿਬੜ ਜਾਣਾ ਅੱਜ, ਫਾਈਨਲ ਹੋ ਜਾਣਾ ਆ। ਦਿਖਾਉਣੇ ਆ ਜਿੱਦਾਂ ਚੱਲਦਾ ਕਰਾਹ ਫੇ। ਲਓ ਜੀ ਚੱਲਦਾ ਲੇਜ਼ਰ ਤੇ ਫਾਈਨਲ ਆ, ਜਿੱਦਾਂ ਜ਼ੀਰੋ ਜ਼ੀਰੋ ਕਰਨ ਨੂੰ ਕਰਦੇ ਆ, ਲਾਸਟ ਆ ਜਿੱਦਾਂ ਕਿ ਇਹਨੂੰ ਆਪ ਪਾਉਣ ਨੇ ਤੇ ਮਾੜੀ ਮਾੜੀ ਮਿੱਟੀ ਭਰ ਕੇ ਮੂਹਰੇ ਤੋਰੀ ਜਾਂਦੇ ਆ ਤੇ ਇੰਨੇ ਨਾਲ ਜਿਹੜੀ ਕੋਈ ਚੋਲ ਮਾੜੀ ਮੋਟੀ ਹੋਈ ਨਿਕਲ ਜਾਣੀ ਆ, ਬਾਕੀ ਵੱਡੀਆਂ ਚੋਲਾਂ ਜਿਹੜੀਆਂ ਕੱਢ ਦਿੱਤੀਆਂ ਆ। ਉਹ ਪਲਾਟ ਤਾਂ ਉਹ ਅੱਗੇ ਕਰ ਦਿੱਤਾ ਸੀ, ਉਹ ਪਰਲਾ ਪਲਾਟ ਵੀ ਹੋ ਗਿਆ ਆ, ਆਹ ਪਲਾਟ ਨੂੰ ਵੀ ਫਾਈਨਲ ਆ। ਤੇ ਅੱਧਾ ਕੁ ਘੰਟਾ ਲੱਗਣਾ ਇਹਨੂੰ, ਤੇ ਮੁੜ ਕੇ ਉਹ ਰਹਿ ਗਿਆ ਇੱਕ ਖੇਤ ਸਾਹਮਣੇ, ਉਹਦੇ ਤੇ ਚੱਲ ਜਾਣਾ ਆ। ਤੇ ਉਹਦੀ ਵੀ ਬਸ ਖੇਤ ਨੂੰ ਜ਼ਿਆਦਾ ਟਾਈਮ ਨਹੀਂ ਲੱਗਣਾ, ਬਰਾਬਰ ਜਿਹਾ ਲੀਆਂ ਲੂਆਂ ਪੂਰੀਆਂ ਆ, ਬਸ ਲੰਘਾਉਣਾ ਹੀ ਆ ਇੱਕ ਵਾਰ ਉਧਰ ਨੂੰ ਇੱਕ ਵਾਰ ਉਧਰ ਨੂੰ, ਡੋਰ ਪਾ ਦੇਣੀ ਆ, ਉਹਨੇ ਨਾਲ ਹੋ ਜਾਣਾ ਆ। ਇੱਥੇ ਵੀ ਹੈਗੀਆਂ ਮਾੜੀਆਂ ਮੋਟੀਆਂ ਚੋਲਾਂ, ਉਹ ਵੀ ਨਿਕਲੀ ਜਾਂਦੀਆਂ, ਜਿਹੜੀ ਮਾੜੀ ਮੋਟੀ ਹੈਗੀ ਵੀ ਆ ਕਿਤੇ ਉਹ ਡੈਕਸਾ ਨਾ ਹੋਇਆ ਆ ਉੱਚਾ ਨੀਵਾਂ ਥੋੜਾ ਬਾਲਾ, ਤੇ ਚੱਲੀ ਜਾਂਦਾ। ਦਿਨ ਬਹੁਤ ਵਧੀਆ ਲੱਗਾ ਆ ਅੱਜ, ਹਵਾ ਵੀ ਘੱਟ ਵਗਦੀ ਆ ਤੇ ਲੇਜ਼ਰ ਦਾ ਕੰਮ ਅੱਜ ਨਿਬੜ ਜਾਣਾ ਆ। ਮੇਰਾ ਵੀ ਟਾਈਮ ਘੱਟ ਲੱਗਦਾ ਸੀਗਾ, ਗੁੜ ਲੈਣ ਵਾਲਿਆਂ ਨੇ ਆਉਣਾ ਸੀ ਦੋ ਕੁ ਬੰਦਿਆਂ ਨੇ, ਉਹ ਸਵੇਰ ਦਾ ਹੀ ਉਹਨਾਂ ਦੀ ਵੇਟ ਕਰਦਾ ਸੀ ਤੇ ਬੰਦੇ ਆਏ ਵੀ ਲੇਟ ਤੇ ਇੱਕ ਤਾਂ ਆਇਆ ਹੀ ਨਹੀਂ ਬੰਦਾ। ਆ ਇੱਥੇ ਚੋਲ ਆ ਥੋੜੀ ਜਿਹਾ, ਟਰੈਕਟਰ ਲੋਡ ਮੰਨਦਾ, ਇੱਥੇ ਚੋਲ ਆ ਤੇ ਇੰਨੀ ਸੀਗੀ ਆ ਨਿਕਲ ਗਈ ਆ। ਰਾੜ ਪਾਉਂਦਾ ਟਰੈਕਟਰ ਉੱਤੇ ਜਿੱਥੇ ਚੋਲ ਜਿਹੀ ਮਾੜੀ ਜੀ ਕਰਾਹ ਛੱਡਿਆ ਸੀ ਥੋੜਾ ਜਿਹਾ, ਵਿੱਚੋਂ ਮੁੱਢ ਜਿਹੇ ਜਿਹੜੇ ਹੁੰਦੇ ਉਹ ਮਗਰ ਛੱਡੇ ਸੀ। ਦਿਖਾਉਣੇ ਆ ਬਾਕੀ ਜਿੱਦਾਂ ਚੱਲਦਾ। ਲਓ ਜੀ ਇੱਧਰਲਾ ਹੋ ਗਿਆ ਫਾਈਨਲ, ਉਹ ਕਰ ਦਿੱਤਾ ਪਲਾਟ, ਸਾਰੇ ਹੋ ਗਏ ਪਰਲੇ। ਬਸ ਲਾਸਟ ਆ ਰਹਿ ਗਿਆ ਕਿਆਰਾ, ਇਹਦੇ ਵੀ ਆ ਪਾੜ ਪੈ ਚੱਲੀ ਆ, ਅੱਧਾ ਕੁ ਘੰਟਾ ਲੱਗਣਾ ਹੋਰ ਤੇ ਹੋ ਜਾਣਾ ਇਹ ਵੀ। ਇਹਦੇ ਬਾਹਲਾ ਉੱਚਾ ਨੀਵਾਂ ਨਿਗਾ, ਇਹਦੇ ਵਿੱਚ ਲੀਆਂ ਲੂਆਂ ਕੱਲ ਪੂਰ ਲਈਆਂ ਸੀਗੀਆਂ, ਬਸ ਇਹਨੂੰ ਆ ਫਾਈਨਲ ਹੀ ਕਰਨਾ ਆ। ਇੱਕ ਵਾਰ ਇੱਧਰ ਨੂੰ ਕਰ ਦੇਣਾ, ਇੱਕ ਵਾਰ ਦੂਜੇ ਤਰ੍ਹਾਂ ਕਰ ਦੇਣਾ। ਇਹ 'ਚ ਇੰਨੀਆਂ ਹੈ ਨਹੀਂ ਗੀਆਂ ਧੂੜੀਆਂ ਧਾੜੀਆਂ, ਜਿਹੜੀ ਮਾੜੀ ਮੋਟੀ ਹੈਗੀ ਆ ਇੱਥੇ ਖੂੰਜੇ 'ਚ ਆ ਖਿੱਚ ਹੋਈ ਜਾਂਦਾ ਇੱਥੋਂ। ਤੇ ਸ਼ਾਮਾਂ ਵੀ ਪੈ ਚੱਲੀਆਂ ਆ। ਗੰਨਾ ਰਹਿ ਗਿਆ ਬਸ ਆ ਇੰਨਾ ਕੁ ਖੜਾ ਬੀ ਵਾਸਤੇ। ਤੇ ਮਸੀਂ ਇਹ ਆਹ ਸਾਰਾ ਪਲਾਟ ਆ ਬੀਜਣਾ ਆ। ਇੱਧਰ ਨੂੰ ਆ ਜਿੰਨਾ ਵੀ ਲੇਜ਼ਰ ਕੀਤਾ ਦੂਰ ਤੱਕ ਇਹ ਸਾਰਾ ਬੀਜਣਾ, ਮੇਰੇ ਖਿਆਲ ਅੱਠ ਖੇਤ ਆ ਇਹ। ਤੇ ਥੋੜਾ ਬਾਲਾ ਭਾਵੇਂ ਬਚੂਗਾ। ਪਹਿਲੀ ਗੱਲ ਕਹਿੰਦੇ ਪੰਤਾਲੀ ਕੁ ਕੁਆਂਟਲ ਬੀਜ, ਚਾਲੀ ਤੋਂ ਪੰਤਾਲੀ ਕੁਆਂਟਲ ਪੈਂਦਾ ਇਹ ਜਿਹੜਾ ਹੈਗਾ ਆ ਪਚਾਨਵੇਂ। ਜਿਹੜਾ ਚੁਰਾਨਵੇਂ ਆ ਉਹ ਥੋੜਾ ਜਿਹਾ ਘੱਟ, ਉਹ ਵੀ ਛੱਤੀ ਸੈਂਤੀ ਕੁਆਂਟਲ ਤੋਂ ਵੀ ਕਹਿੰਦੇ ਪੈ ਜਾਂਦਾ ਖੇਤ ਦਾ। ਬਾਕੀ ਪਤਾ ਲੱਗਣਾ ਪਾਇਓ ਅੰਦਾਜ਼ੇ ਨਾਲ, ਆਪਣੇ ਹਿਸਾਬ ਨਾਲ ਤਾਂ ਵੱਧ ਹੀ ਰੱਖਿਆ, ਜੇ ਥੋੜਾ ਬਾਲਾ ਬਚੂਗਾ ਕੋਈ ਗੁੜ ਕੱਢ ਲਾਂਗੇ ਕੁਝ, ਬਾਕੀ ਨਾ ਆਊਗਾ ਤਾਂ ਫਿਰ ਮਿੱਲੇ ਬਾਹਰ ਅਗੇ ਲੈ ਜਾਂਗੇ। ਲੱਗੇ ਆ ਬਸ ਘੰਟੇ ਤੋਂ ਥੱਲੇ ਹੀ ਲੱਗਣਾ, ਚਾਲੀ ਕੁ ਮਿੰਟ ਲੱਗਣੇ ਆ ਬਸ, ਹੋ ਜਾਣਾ ਆ ਵੀ। ਤੇ ਮੌਸਮ ਸਹੀ ਆ ਅੱਜ, ਹਵਾ ਨਹੀਂ ਵਗਦੀ, ਉਦਾਂ ਵੀ ਧੁੱਪ ਧੱਪ ਲੱਗੀ ਆ। ਸਵੇਰੇ ਬੱਦਲਬਾਈ ਜਿਹਾ ਹੋਇਆ ਸੀਗਾ। ਆਹ ਲਾਗੇ ਮਸਜਿਦ ਆ, ਮਸਜਿਦ ਦੇ ਲਾਗੇ ਲੱਗੇ ਆ। ਤੇ ਹੁਣ ਤੇਲਿਆਂ ਤੂਲਿਆਂ ਦੀਆਂ ਵੀ ਸਪਰੇਅ ਹੋਣੀ ਆ, ਕਣਕਾਂ ਨੂੰ ਤੇਲਾ ਵੀ ਲੱਗ ਪਿਆ ਮਾੜਾ ਮਾੜਾ ਪੈਣ। ਸਾਰੀਆਂ ਨੂੰ ਤਾਂ ਨੀਗਾ, ਕਿਤੇ ਕਿਤੇ ਦੇਖਿਆ ਆ, ਕੋਈ ਜਾਰਾ ਨੀਗਾ ਉਹ ਵੀ, ਕਿਉਂ ਮੌਸਮ ਠੰਡਾ ਕਰਕੇ ਨਹੀਂ ਇੰਨਾ ਪੈਣ ਡਿਆ ਤੇਲਾ। ਦਿਖਾਉਣਾ ਬਾਕੀ ਕਿੱਦਾਂ ਚੱਲਦਾ। ਲਓ ਜੀ, ਹਨੇਰਾ ਵੀ ਹੋ ਗਿਆ ਤੇ ਖੇਤ ਵੀ ਫਾਈਨਲ ਹੋ ਗਿਆ ਆ। ਲਾਸਟ ਵਾਰੀ ਫੇਰ ਤਾਂ ਅੱਧਾ ਹੋ ਗਿਆ ਆ ਤੇ ਤਿੰਨ ਕੁ ਕਨਾਲੀ ਨਾ ਰਹਿੰਦਾ ਆ। ਆ ਫਿਰ ਚੱਲਾ ਨਿਬੜ ਚੱਲਾ ਕੰਮ। ਕੈਮਰੇ ਦੇ ਵਿੱਚ ਲਾਈਟ ਲੱਗਦੀ ਆ, ਉਦਾਂ ਹਨੇਰਾ ਹੋ ਗਿਆ ਆ। ਤੇ ਲੱਗਾ ਆ ਬਸ ਪੰਦਰਾਂ ਕੁ ਮਿੰਟ ਲੱਗਣੇ ਆ ਹੋਰ, ਤੇ ਪੰਦਰਾਂ ਮਿੰਟਾਂ 'ਚ ਹੋ ਜਾਣਾ, ਨਿਬੜ ਗਿਆ ਅੱਜ ਲੇਜ਼ਰ ਦਾ ਵੀ। ਲੀਆਂ ਲੂਆਂ ਨਾਲ ਕਾਫੀ ਖੇਤ ਖਰਾਬ ਹੋਏ ਸੀ, ਇੱਕ ਡੈਕਸਾਂ ਨਾਲ ਉੱਚੇ ਨੀਵੇਂ ਕਾਫੀ ਹੋਏ ਸੀਗੇ ਤੇ ਹੋ ਗਿਆ ਫਾਈਨਲ। ਬਸ ਲਾਸਟ ਵਾਰੀ ਕਰਦਾ, ਅੱਧਾ ਹੋ ਗਿਆ, ਅੱਧੇ ਨੂੰ ਘੱਟ ਰਹਿ ਗਿਆ ਇਹ। ਤੇ ਇਹ ਆਖਰੀ ਵਾਰੀ ਕਰਨਾ ਆ। ਪਾੜ ਪਾਤੀ ਆ, ਦੋ ਹੁਣ ਪਾਉਣ ਡਿਆ ਆ, ਦੂਜੀ ਵਾਰ ਕਰਨ ਡਿਆ ਆ ਤੇ ਨਿਬੜ ਗਿਆ ਕੰਮ ਬਸ।
ਆਹ ਰਹਿ ਗਿਆ ਇੱਧਰ ਇੰਨਾ ਕੁ, ਇੱਕ ਰਹਿ ਰਹਿ ਗਈ ਆ, ਆ ਨਿਬੜ ਚੱਲਾ ਕੰਮ। ਤੇ ਵੀਡੀਓ ਬਾਹਲੀ ਲੰਬੀ ਅੱਜ ਬਣਾ ਨਹੀਂ ਹੋਈ, ਬਸ ਇਦਾਂ ਹੀ ਬਿਜੀ ਰਹੇ ਆ, ਲੇਜ਼ਰ ਕਰਾਹ ਚੱਲਦਾ ਸੀ, ਵਿੱਚੇ ਹੋਰ ਇੱਕ ਦੋ ਕੰਮ ਸੀਗੇ, ਤੇ ਇੰਨੀ ਕੀ ਵੀਡੀਓ ਬਣੀ ਆ। ਤੇ ਬਣਾਉਣੇ ਆ, ਬਾਕੀ ਕੱਲ੍ਹ ਨੂੰ ਮਿਲਦੇ ਆ, ਕੱਲ੍ਹ ਨੂੰ ਹੋਰ ਕਿਸੇ ਬਲੌਗ 'ਚ। ਚਲੋ ਠੀਕ ਆ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।